ਮਿੱਤਰੋ, ਜਿੰਨੀਆਂ ਵੀ ਟਰਾਲੀਆਂ ਤੁਸੀਂ ਉਹ ਵੇਖ ਰਹੇ ਹੋ ਨਾ ਬਾਗਲ ਦੇ ਵਿੱਚ, ਸਾਰੀਆਂ ਟਰਾਲੀਆਂ ਵਿਕਾਊ ਨੇ। ਹੁਣ ਜਿਹੜੇ ਜਿਹੜੇ ਭਰਾਵਾਂ ਨੇ ਟਰਾਲੀਆਂ ਖਰੀਦਣੀਆਂ ਨੇ, ਵੀਡੀਓ ਨੂੰ ਐਂਡ ਤੱਕ ਦੇਖ ਲਿਓ। ਕੱਲੀ ਕੱਲੀ ਦੀ ਡਿਟੇਲ ਦੱਸਾਂਗੇ ਵੀ ਕਿੰਨੇ ਫੁੱਟ ਦੇ ਵਿੱਚ ਕਿਹੜੀ ਟਰਾਲੀ ਹੈ, ਕਿੰਨਾ ਕੁ ਟਰਾਲੀ ਦਾ weight ਹੈ ਤੇ ਕਿੰਨਾ ਚਿਰ ਪਹਿਲਾਂ ਬਣੀ ਹੋਈ ਹੈ, ਟਾਇਰਾਂ ਦੀ ਕੀ ਕੰਡੀਸ਼ਨ ਹੈ। ਮੈਂ ਤੁਹਾਨੂੰ ਇਹ ਵੀ ਕਹੂੰਗਾ ਕਿ ਵੀਡੀਓ ਨੂੰ ਸ਼ੇਅਰ ਕਰਕੇ ਹੁਣ ਉਹ ਸੱਜਣਾ ਤੱਕ ਵੀ ਪਹੁੰਚਾ ਦਿਓ ਜਿਹੜੇ ਤੁਹਾਡੇ ਮਿੱਤਰ ਜਾਂ ਤੁਹਾਡੇ ਰਿਸ਼ਤੇਦਾਰ ਟਰਾਲੀ ਲੱਭਦੇ ਫਿਰਦੇ ਆ, ਕਿਉਂਕਿ ਸੀਜ਼ਨ ਦੇ ਵਿੱਚ ਨਾ ਗੱਲ ਉਹ ਹੋ ਜਾਂਦੀ ਹੈ ਵੀ ਨਿੱਤ ਮੰਗ ਵੀ ਨਹੀਂ ਮਿਲਣੀ, ਆਪਣੀ ਬਣਾ ਲਾ ਮਿੱਤਰਾ। ਤੇ ਆਪਣੀ ਟਰਾਲੀ ਤੁਹਾਨੂੰ ਬਣਾਉਣੀ ਪੈਣੀ ਹੈ, ਕਿਉਂਕਿ ਟਰਾਲੀ ਇੱਕ ਐਸਾ ਨਾ ਜਿਵੇਂ ਕਹਿੰਦੀ ਕਿਸਾਨ ਦਾ ਲਾਹੇਵੰਦ ਸੰਦ ਹੈ ਵੀ ਜਦੋਂ ਲੋੜ ਪੈਂਦੀ ਨਾ ਇਹ ਚੀਜ਼ ਦੀ, ਉਦੋਂ ਕੋਈ ਵੀ ਮੰਗ ਵੀ ਨਹੀਂ ਦਿੰਦਾ। ਬਹੁਤ ਵਾਜਬ ਰੇਟਾਂ ਦੇ ਵਿੱਚ ਵਧੀਆ ਵਧੀਆ ਟਰਾਲੀਆਂ ਤੁਹਾਨੂੰ ਦਿਖਾਵਾਂਗੇ। ਕੁਝ ਟਰਾਲੀਆਂ ਨਵੀਆਂ ਨੇ ਤੇ ਕੁਝ ਪੁਰਾਣੀਆਂ ਨੇ। ਕੱਲੀਆਂ ਟਰਾਲੀਆਂ ਨਹੀਂ, ਇਧਰਲੇ ਪਾਸੇ ਟਰਾਲੇ ਵੀ ਖੜੇ ਨੇ, ਧਰਮੇ ਸੋਲਾਂ ਸੋਲਾਂ ਫੁੱਟੀਆਂ ਟਰਾਲੇ ਖੜੇ ਨੇ। ਤੇ ਜਿਹੜੇ ਆਹ ਖੜੀ ਹੈ ਨਾ ਬਾਕਮਾਲ ਚੀਜ਼ ਦੇਖੀ, ਇਹਦੀ ਵੀ ਤੁਹਾਨੂੰ ਡਿਟੇਲ ਦੱਸਾਂਗੇ। ਜਿਹੜੇ ਭਰਾ ਫੋਨ ਲਾਉਂਦੇ ਹੁੰਦੇ ਨੇ ਬਾਈ ਵਜਨ ਅਸੀਂ ਨੇ ਬਾਹਲਾ ਪਾਉਣਾ ਵੀ ਮਾੜੀ ਟਰਾਲੀ ਸਾਡੀ ਝਾਲ ਨਹੀਂ ਝੱਲਦੀ, ਉਹਨਾਂ ਵਾਸਤੇ ਇਹਦੇ ਰੇਲ ਦਾ ਹਿੱਸਾ ਲੱਗਿਆ ਹੋਇਆ, ਚੌਕੜਾ ਟਾਇਰਾਂ ਦਾ ਜਮਾਂ ਹੀ ਨਵਾਂ। ਤੇ ਜੇ ਵਜਨ ਦੀ ਤੁਸੀਂ ਗੱਲਬਾਤ ਸੁਣੋਗੇ ਤਾਂ ਐਂਡ ਗੱਲਬਾਤ ਹੋ ਜਾਣੀ ਹੈ। ਪਹਿਲਾਂ ਕਿਹੜੇ ਸੱਜਣ ਦੇ ਘਰੇ ਪਹੁੰਚੇ ਆਪਾਂ ਉਹਦੇ ਨਾਲ ਮਿਲਾ ਦਈਏ। ਆਪਾਂ ਬਾਈ ਤੋਂ ਹੀ ਪੁੱਛਾਂਗੇ ਵੀ ਕਿਹੜੀ ਟਰਾਲੀ ਕੀ ਰੇਟ ਦੇ ਵਿੱਚ ਆ। ਪਹਿਲਾਂ ਤੁਹਾਨੂੰ ਸੱਜਣ ਦਿਖਾ ਦਈਏ। ਸਤਿ ਸ੍ਰੀ ਅਕਾਲ ਵੀਰੇ ਜਗਸੀਰ, ਕੀ ਹਾਲ ਚਾਲ ਨੇ?
ਠੀਕ ਆ ਵੀਰੇ? ਬਹੁਤ ਵਧੀਆ, ਬਹੁਤ ਵਧੀਆ।
ਅੱਜ ਨਾ ਮੈਂ ਕਿਹਾ ਵੀ ਆਪਾਂ ਦੁਬਾਰੇ ਸਾਰੀਆਂ ਟਰਾਲੀਆਂ ਦਿਖਾ ਦਈਏ।
ਠੀਕ ਹੈ ਜੀ।
ਹੁਣ ਸੱਜਣ ਇਹ ਕਹੀ ਜਾਂਦੇ ਵੀ ਬਾਈ ਟਰੈਕਟਰ ਤਾਂ ਤੂੰ ਬਾਹਲੇ ਦਿਖਾਉਣਾ, ਸਾਨੂੰ ਟਰਾਲੀਆਂ ਵੀ ਦਿਖਾ ਦੇ।
ਟਰਾਲੀਆਂ ਵਾਧੂ ਜੀ।
ਮੈਂ ਕਿਹਾ ਲੈ ਅੱਜ ਟਰਾਲੀਆਂ ਦੀ ਕਤਾਰ ਨਹੀਂ ਟੁੱਟਣ ਦੇਣੀ। ਬਾਈ ਕਿੰਨੀਆਂ ਟਰਾਲੀਆਂ ਦਿਖਾਵਾਂਗੇ ਆਪਾਂ?
ਟਰਾਲੀਆਂ ਹੋਣਗੀਆਂ ਵੀਹ ਪੱਚੀ ਕੁ ਤਾਂ ਹੋਣਗੀਆਂ ਜੀ।
ਵੀਹ ਪੱਚੀ ਟਰਾਲੀਆਂ ਖੜੀਆਂ ਨੇ।
ਮੌਕੇ ਤੇ।
ਇਹ ਸਪੈਸ਼ਲ ਬਾਗਲ ਨਾ ਟਰਾਲੀਆਂ ਵਾਸਤੇ ਬਣਿਆ ਹੋਇਆ ਹੈ। ਬਾਈ ਪਹਿਲਾਂ ਆਪਾਂ ਸ਼ੁਰੂਆਤ ਦੇ ਵਿੱਚ ਹੀ ਦੱਸ ਦਈਏ ਵੀ ਇਹ ਬਾਗਲ ਆਪਣਾ ਕਿੱਥੇ ਜੇ ਪੈ ਗਿਆ?
ਹਾਂਜੀ ਇਹ ਆਪਣਾ ਜਿਹੜਾ
ਮਤਲਬ ਇਹ ਜਿਹੜਾ ਤੁਹਾਡਾ ਪਿੰਡ ਹੈਗਾ ਬਾਲੀਆਂ, ਇੱਥੋਂ ਸੰਗਰੂਰ ਕਿੰਨੀ ਦੂਰ ਆ?
ਬਾਲੀਆਂ ਪਿੰਡ, ਇੱਥੋਂ ਪੰਜ ਕਿਲੋਮੀਟਰ ਸੰਗਰੂਰ ਆ ਸਾਰਾ ਜੀ।
ਸੰਗਰੂਰ ਤੋਂ ਮਿੱਤਰੋ ਸਿਰਫ ਪੰਜ ਕਿਲੋਮੀਟਰ ਦੀ ਦੂਰੀ ਤੇ ਪਿੰਡ ਵਾਲੀਆਂ ਪੈ ਜਾਂਦਾ ਹੈ ਤੇ ਨਾਨਕਿਆਣਾ ਗੁਰੂ ਘਰ ਬੜਾ ਮਸ਼ਹੂਰ ਹੈ।
ਹਾਂਜੀ ਹਾਂਜੀ ਹਾਂਜੀ।
ਉਹਦੇ ਸਾਹਮਣੇ ਉਹ ਜਿਹੜੀ ਸੜਕ ਆਉਂਦੀ ਹੈ ਨਾ, ਹਾਂ, ਇਹ ਅੱਗੇ ਭਲਵਾਨ ਨੂੰ ਰੋਡ ਚਲਾ ਜਾਂਦਾ।
ਭਲਵਾਨ ਰੋਡ ਦੇ ਉੱਤੇ ਪੈਂਦਾ ਜੀ। ਭਲਵਾਨ ਰੋਡ। ਹਾਂਜੀ ਹਾਂਜੀ। ਹਾਂਜੀ, ਜਿਹੜੀ ਤੋਂ ਮਰਜ਼ੀ ਕਰ ਲਓ ਜੀ।
ਬਾਈ ਆਪਾਂ ਸ਼ੁਰੂਆਤ ਕਿਹੜੀ ਟਰਾਲੀ ਤੋਂ ਕਰੀਏ? ਆਪਾਂ ਟਰਾਲੇ ਤੋਂ ਕਰਦੇ ਹਾਂ।
ਇਹ ਕਰ ਲਓ ਜੀ।
ਲੈ ਮਿੱਤਰੋ, ਆਹ ਟਰਾਲੇ ਤੋਂ ਸ਼ੁਰੂਆਤ ਕਰਦੇ ਹਾਂ। ਇਹ ਬਾਹਲਾ ਅੱਖਾਂ 'ਚ ਰੜਕੀ ਜਾਂਦਾ, ਬਾਹਲੇ ਸੱਜਣ ਤਾਂਗ ਦੇ ਵਿੱਚ ਵੀ ਹੋਣਗੇ, ਇਹਦੇ ਬਾਰੇ ਕਦੋਂ ਦੱਸਣਗੇ।
ਇਹ ਵੀ ਜੀ ਗਿਆਰਾਂ ਸਾਢੇ ਛੇ ਸਾਈਜ਼ ਆ ਜੀ ਇਹਦਾ।
ਗਿਆਰਾਂ ਸਾਢੇ ਛੇ ਸਾਈਜ਼ ਆ,
ਪੰਜ ਫੁੱਟ ਉੱਪਰ ਨੂੰ ਆ ਜੀ ਇਹ।
ਉਚਾਈ ਹੈਗੀ ਆ ਪੰਜ ਫੁੱਟ।
ਪੰਜ ਫੁੱਟ ਜੀ। ਹਾਂਜੀ ਹਾਂਜੀ।
ਓਕੇ, ਟਾਇਰ ਬਾਈ ਇਹਦੇ ਬੇਦਾਗੜੇ ਜਮੇ ਨਵੇਂ ਨੇ ਧਰਮ।
ਤੇ ਜਮਾ ਨਵੇਂ ਟਾਇਰ ਨੇ ਜੀ, ਵਿਕਰਾਂਤ ਦੇ ਟਾਇਰ ਨੇ ਜੀ।
ਹਾਂ, ਵਿਕਰਾਂਤ ਦੇ ਮਿੱਤਰੋ ਟਾਇਰ ਨੇ ਧਰਮੇ।
ਇਹ 'ਚ ਪਿਓਰ ਹਿੱਸਾ ਰੇਲ ਦਾ ਅੱਠ ਇੰਚੀ ਮੋਟਾ ਜੀ।
ਅੱਛਾ, ਅੱਠ ਇੰਚੀ ਹਿੱਸਾ ਰੇਲ ਦਾ।
ਹਾਂਜੀ ਹਾਂਜੀ। ਚੌਵੀ ਨੰਬਰ ਬੈਰਿੰਗ ਨੇ ਜੀ ਇਹ 'ਚ।
ਓਕੇ,
ਚਾਰ ਦੋ ਦੇ ਬੱਤੇ ਟਾਟਾ ਦੇ ਜੀ, ਚਾਸੀਆਂ ਟਾਟਾ ਦੀਆਂ, ਜਹਾਜ਼ੀ ਫਰਸ਼ ਆ ਜੀ।
ਹੂੰ ਬਈ ਕੁੱਲ ਮਿਲਾ ਕੇ ਮੈਨੂੰ ਐਂ ਦੱਸ ਦੇ ਵੀ ਇਹਦਾ ਵਜਨ ਕਿੰਨਾ ਕੁ ਹੋਣਾ।
ਇਹਦਾ ਵਜਨ ਹੈਗਾ ਸਤਾਈ ਕੁਇੰਟਲ ਜੀ।
ਗਿਆਰਾਂ ਸਾਢੇ ਛੇ ਦਾ ਸਾਈਜ਼ ਆ, ਸਤਾਈ ਕੁਇੰਟਲ weight ਹੈ, ਪੰਜ ਫੁੱਟ ਉਚਾਈ ਹੈ।
ਹਾਂਜੀ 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 ਹਾਂਜੀ। ਪੰਜ ਫੁੱਟ ਚ
ਟਾਇਰ ਬੇਦਾਗ ਨੇ, ਵਿਕਰਾਂਤ ਕੰਪਨੀ ਦੇ ਨੇ, ਨਵੇਂ ਲੱਗੇ ਹੋਏ ਆ ਹਨਾ।
ਨਵੇਂ ਟਾਇਰ ਨੇ ਜੀ।
ਤੇ ਮੈਨੂੰ ਇਹ ਦੱਸ ਬਾਈ, ਕਿੰਨੇ ਦੇ ਵਿੱਚ ਦੇ ਦਈਏ ਆਪਾਂ ਇਹ ਟਰਾਲਾ?
ਹਾਂਜੀ। ਇਹ ਮੁੱਲ ਦਾ ਜਿੰਨਾ ਮਰਜ਼ੀ ਕਰਾ ਲਓ ਜੀ, ਆਪਾਂ ਦੋ ਲੱਖ ਚਾਲੀ ਹਜ਼ਾਰ ਦਾ ਨੈਟ ਦੇ ਦਾਂਗੇ ਜੀ।
ਦੋ ਲੱਖ ਤੇ ਚਾਲੀ ਹਜ਼ਾਰ ਦਾ ਮਾਨਤਾਨ ਹੋ ਜੂ ਚੋਂ?
ਚਾਲੀ ਹਜ਼ਾਰ ਦਾ ਜੀ। ਚਲੋ ਕਰ ਦਾਂਗੇ, ਕੋਈ ਗੱਲ ਨਹੀਂ।
ਹਾਂ ਮਿੱਤਰੋ, ਮਾਨਤਾਨ ਇਹਦੇ ਵਿੱਚ ਹੋ ਜੂ। ਦੋ ਲੱਖ ਤੇ ਚਾਲੀ ਹਜ਼ਾਰ ਇਹਦਾ ਹੈਗਾ ਰੇਟ, ਰੇਲ ਦਾ ਹਿੱਸਾ ਲੱਗਿਆ ਹੋਇਆ।
ਹਾਂਜੀ ਹਾਂਜੀ ਹਾਂਜੀ।
ਬਾਈ ਹੁਣ ਆ ਵੀ ਦੱਸ ਦਈਏ ਆਪਾਂ ਜਿਹੜੇ ਇਧਰਲੇ ਪਾਸੇ ਖੜੀ ਆ, ਚੌਦਾਂ ਫੁੱਟੀ ਟਰਾਲੀ ਹੈ, ਚੌਦਾਂ ਸੱਤ ਇਹਦਾ ਸਾਈਜ਼ ਹੈ ਤੇ ਟਾਇਰ ਇਹਨੂੰ ਕਿੱਦਾਂ ਦੇ ਹੋਣਗੇ ਬਾਈ?
ਇਹ ਚੌਦਾਂ ਸੱਤ ਜੀ। ਹਾਂਜੀ ਹਾਂਜੀ। ਟਾਇਰ ਵਧੀਆ ਫਸਲ ਢੋਣ ਵਾਲੇ ਜੀ, ਪੱਚੀ ਤੀਹ ਪੈਸੇ ਟਾਇਰ ਮੰਨ ਲਓ ਨਾ।
ਓਕੇ, ਠੀਕ ਆ। ਇਹ ਟਰਾਲੀ ਤਾਂ ਜਮੀ ਨਵੀਂ ਆ,
ਹਾਂਜੀ, ਜਮਾ ਨਵੀਂ ਜੀ, ਡਬਲ ਜੈਕ ਆ ਜੀ।
ਡਬਲ ਜੈਕ ਹੈ।
ਹਾਂਜੀ ਹਾਂਜੀ।
ਓਕੇ, ਜੈਕ ਇਹਨੂੰ ਕਿੰਨੇ ਇੰਚੀ ਲਵਾ ਦਿੰਦੇ ਆ ਬਈ ਆਪਾਂ?
ਇਹਨੂੰ ਆਹੀ ਹੁੰਦੇ ਨੇ ਆਪਣੇ ਜਿਹੜੇ ਆਮ ਜੈਕ ਚੱਲਦੇ ਨੇ।
ਸਾਲ ਦੀ ਗਾਰੰਟੀ ਵਾਲੇ?
ਹਾਂਜੀ ਹਾਂਜੀ।
ਓਕੇ, ਅੱਠ ਇੰਚੀ ਗਾਡਰਾਂ ਚ ਹੈ ਨਾ ਬਈ ਇਹ?
ਦਸ ਜੀ, ਦਸ ਇੰਚੀ, ਦਸ ਇੰਚੀ ਜੀ।
ਅੱਛਾ, ਦਸ ਦੇ ਵਿੱਚ ਹੈ, ਮੱਸੀ ਹੁੱਕ ਦੇ ਵਿੱਚ ਆ ਬਈ।
ਹਾਂਜੀ ਹਾਂਜੀ।
ਤੇ ਬੈੱਡ ਇਹਦੇ ਕਿੰਨੇ ਪਾਸੇ ਹੋਊ ਬਈ?
ਚਾਰੇ ਪਾਸੇ ਜਾਲੀ ਹੈ ਜੀ, ਚਾਲੇ ਪਾਸੇ ਜਾਲੀ ਹੈ।
ਚਾਰੇ ਪਾਸੇ ਜਾਲੀ ਆ। ਕਿੰਨੇ ਫੁੱਟ ਤਿਆਰ ਹੋਣਾ ਇਹ?
ਇਹ ਤਿੰਨ ਫੁੱਟ ਜੀ।
ਓਕੇ, ਚੌਦਾਂ ਇਹਦਾ ਸਾਈਜ਼ ਆ, ਚੌਦਾਂ ਸੱਤ।
ਹਾਂਜੀ ਹਾਂਜੀ। ਚੌਦਾਂ ਸੱਤ, ਪੱਚੀ ਕੁਇੰਟਲ weight ਆ ਜੀ ਇਹਦਾ।
ਇਹਦਾ ਵਜਨ ਕਿੰਨਾ ਕੁ ਹੋਣਾ ਬਾਈ? ਪੱਚੀ ਕੁਇੰਟਲ weight ਆ।
ਹਾਂਜੀ ਹਾਂਜੀ।
ਇਹਦੀ ਕੀ ਡਿਮਾਂਡ ਆ?
ਇਹ ਦੋ ਪੈਂਤੀ ਦੀ ਜੀ,
ਲੈ ਮਿੱਤਰੋ ਚੱਕੋ ਕਰਾ ਦੋ ਲੱਖ ਤੇ ਪੈਂਤੀ ਹਜ਼ਾਰ ਦੇ ਵਿੱਚ।
ਰੇਲ ਦਾ ਹਿੱਸਾ ਜੀ ਇਹ 'ਚ, ਤੇ ਦਸ ਨਟੀਆਂ ਹੱਬਾਂ ਨੇ ਜੀ।
ਹਾਂਜੀ, ਦਸ ਨਟੀ ਹੱਬਾਂ ਨੇ।
ਹਾਂਜੀ ਹਾਂਜੀ।
ਓਕੇ, ਤੇ ਜਿਹੜੇ ਇੱਧਰਲੇ ਪਾਸੇ ਖੜੀ ਆ ਵੀ ਆ ਮਨੇਸ ਲਿਖਿਆ ਹੋਇਆ ਜਿਹਦੇ ਮੂਹਰੇ, ਇਹ ਤੇਰਾਂ ਫੁੱਟੀ ਆ।
ਇਹ ਤੇਰਾਂ ਸੱਤ ਆ ਗਈ ਜੀ। ਹਾਂਜੀ ਹਾਂਜੀ।
ਓਕੇ, ਇਹ ਬਈ ਜਮੀ ਨਵੀਂ ਹੈ ਤਾਂ ਨਾ।
ਜਮਾ ਨਵੀਂ ਹੈ ਜੀ, ਤੇ ਇਹ 'ਚ ਵੀ weight ਪੱਚੀ ਕੁਇੰਟਲ ਹੈ ਜੀ।
ਅੱਛਾ,
ਤੇ ਇਹਦਾ ਲੇਜ਼ਰ ਕਟਿੰਗ ਵਾਲਾ ਬੈੱਡ ਆ ਗਿਆ ਜੀ, ਤੇ ਰੇਲ ਦਾ ਹਿੱਸਾ ਆ ਗਿਆ ਜੀ।
ਹੂੰ, ਓਕੇ।
ਇਹਦਾ ਮੂਹਰੋਂ ਗਾਟਾ ਵੀ ਦਸ ਇੰਚੀ ਹੈ ਜੀ, ਗਾਟਾ ਵੀ ਦਸ ਇੰਚੀ ਹੈ ਜੀ ਇਹਦਾ।
ਅੱਛਾ, ਦਸ ਇੰਚੀ ਦਾ ਗਾਟਾ। ਓਕੇ, ਧਰਮੇ ਦਸ ਇੰਚੀ ਦਾ ਹੈਗਾ ਗਾਟਾ।
ਹਾਂਜੀ ਹਾਂਜੀ।
ਤੇ ਅੱਛਾ, ਦੋ ਪਾਸੇ ਨੂੰ ਡਾਲਾ ਖੁੱਲਦਾ ਆ।
ਦੋ ਪੀਸ ਡਾਲਾ ਜੀ ਇਹਦਾ। ਹਾਂਜੀ ਹਾਂਜੀ ਹਾਂਜੀ।
ਗੰਨਾ ਗੁੰਨਾ ਬਾਹਲੀਆਂ ਲਾਈਆਂ ਪਈਆਂ ਨੇ ਬਈ।
ਚਾਰੇ ਪਾਸੇ ਜਾਲੀ, ਇਹ ਲੇਜ਼ਰ ਕਟਿੰਗ ਦਾ ਸਮਾਨ ਆ ਸਾਰਾ ਜੀ।
ਧਰਮੇ ਦੇਖ, ਆਹ ਗੰਨ, ਆਹ ਗੰਨ, ਆਹ ਕਿਸਾਨ ਦੀ ਉਹ ਲਾਤਾ, ਸਟੈਚੂ ਲਾਤਾ, ਆ ਚਾਬੀਆਂ ਪਾਨੇ ਵੀ ਲਾਤੇ ਵੀ ਨਾਲ ਫ੍ਰੀ ਦਵਾਂਗੇ ਆਪਾਂ ਹੀ, ਹਨਾ।
ਹਾਂਜੀ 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 ਹਾਂਜੀ।
ਤੇ ਜਾਲੀ ਵੀ ਧਰਮੇ ਬਹੁਤ ਬਈ, ਇਹਨੂੰ ਕਲਰ ਬੜਾ ਪਿਆਰਾ ਯਾਰ, ਹਨਾ।
ਹਾਂਜੀ ਹਾਂਜੀ।
ਤੇ ਆਹ ਧਰਮੇ ਦੇਖੀ, ਸਾਢੇ ਤਿੰਨ ਫੁੱਟ ਉੱਚਾ ਬੈੱਡ ਹੈ।
ਇਹ ਸਾਢੇ ਤਿੰਨ ਫੁੱਟਾ ਬੈੱਡ ਆ ਜੀ ਇਹਦਾ। ਹਾਂਜੀ ਹਾਂਜੀ
ਤੇ ਹੋਰ ਦੇਖ ਧਰਮੇ ਓਏ, ਆ ਦੇਖੀ। ਓਕੇ, ਤੇ ਡਾਲਾ ਇਹਦੇ ਦੋ ਪਾਸੇ ਨੂੰ ਖੁੱਲਦਾ ਬਈ, ਆ ਦੇ ਐਂ ਖੁੱਲ ਜੂ ਜਿਵੇਂ ਗੇਟ ਖੋਲਦੇ ਹੁੰਦੇ ਆਪਾਂ।
ਹਾਂਜੀ। ਦੋ ਪੀਸ ਡਾਲਾ ਜੀ, ਸਾਈਡ ਤੇ ਕਲੱਚ ਲੱਗਿਆ। ਹਾਂਜੀ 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 ਹਾਂਜੀ।
ਹੁੱਕ ਪੂਰੀ ਹੈਵੀ ਲੱਗੀ ਹੋਈ ਆ। ਇਹਨੂੰ ਕਿੰਨੇ ਇੰਚ ਹਿੱਸਾ ਲੱਗਿਆ ਹੋਇਆ ਬਈ?
ਇਹਨੂੰ ਵੀ ਪੰਜ ਇੰਚੀ ਰੇਲ ਦਾ ਜੀ, ਦਸ ਨਟੀਆਂ ਹੱਬਾਂ ਨੇ ਜੀ, ਟਾਟਾ ਦੀਆਂ ਹੱਬਾਂ ਨੇ ਜੀ।
ਅੱਛਾ, ਪੰਜ ਇੰਚ ਰੇਲ ਦਾ ਹਿੱਸਾ। ਤੇ ਇਹਦੀ ਕੀ ਡਿਮਾਂਡ ਆ ਬਈ?
ਇਹਦੀ ਡਿਮਾਂਡ ਸਵਾ ਦੋ ਲੱਖ ਦਾ ਦੇ ਦਾਂਗੇ ਜੀ ਨੈਟ ਐਨ, ਮੁੱਲ ਜਿੰਨਾ ਮਰਜ਼ੀ ਕਰਾਈ ਚੱਲੋ।
ਤੇਰਾਂ ਫੁੱਟ ਆ ਇਹ, ਸੱਤ ਰੇਟ ਯਾਰ ਦੋ ਸਵਾ ਦੋ ਲੱਖ ਹੈ।
ਤੇਰਾਂ ਸੱਤ, ਨਾਲੇ ਗਾਟਾ ਵੀ ਦਸ ਇੰਚੀ ਹੈ ਜੀ, ਹੁੱਕ ਵੀ ਤਿੰਨ ਇੰਚੀ ਹੈ, ਕੋਈ ਤਾਂ ਹੈ ਹੀ ਨਹੀਂ ਜੀ। ਡਬਲ ਜੈਕ, ਡਬਲ ਜੈਕ ਹੈ ਜੀ ਨਾਲੇ।
ਭੁਲੇਖਾ ਭਲੂਖਾ ਤਾਂ ਨਹੀਂ ਲੱਗ ਗਿਆ ਤੈਨੂੰ ਬਈ? ਡਬਲ ਜੈਕ ਯਾਰ, ਇਹ ਕੀ ਗੱਲ ਬਈ?
ਹਾਂਜੀ, ਪੱਚੀ ਕੁਇੰਟਲ ਬੰਦਾ ਕੰਡੇ ਚਾੜ ਲੇ ਜੀ।
ਨਹੀਂ ਮੈਂ ਪੁੱਛਦਾ, ਇਹ ਤੇਰਾਂ ਫੁੱਟੀ ਟਰਾਲੀ ਆ, ਭੁਲੇਖਾ ਤਾਂ ਨਹੀਂ ਤੈਨੂੰ ਰੇਟ ਦਾ ਪੈ ਰਿਹਾ?
ਤੇਰਾਂ ਸੱਤ ਜੀ। ਕੋਈ ਭੁਲੇਖਾ ਨਹੀਂ ਹੈਗਾ ਜੀ, ਕੋਈ ਭੁਲੇਖਾ ਨਹੀਂ ਜੀ, ਕੋਈ ਚੱਕਰ ਨਹੀਂ ਜੀ।
ਕੋਈ ਭੁਲੇਖਾ ਨਹੀਂ, ਗੱਲ ਰਿਕਾਰਡ ਹੋਈ ਜਾਂਦੀ ਆ। ਲੈ ਮਿੱਤਰੋ, ਤੇਰਾਂ ਫੁੱਟ ਲੰਬਾਈ ਆ, ਸੱਤ ਫੁੱਟ ਚੌੜਾਈ ਆ, ਇਸੇ ਤਰ੍ਹਾਂ ਹੀ ਸਾਰਾ ਕੁਝ। ਦੋ ਲੱਖ ਤੇ ਕਿੰਨਾ ਰੇਟ ਦੱਸਿਆ?
ਬੈੱਡ ਵੀ ਲੇਜ਼ਰ ਕਟਿੰਗ ਵਾਲਾ ਜੀ, ਪੱਚੀ ਹਜ਼ਾਰ ਜੀ,
ਦੋ ਲੱਖ ਤੇ ਪੱਚੀ ਹਜ਼ਾਰ। ਚੱਕੋ ਮਿੱਤਰੋ, ਮਾਨਤਾਨ ਇਹਦੇ ਵਿੱਚੋਂ ਵੀ ਕਰਵਾਵਾਂਗੇ ਹੁਣ, ਠੀਕ ਆ ਬਾਈ।
ਕੋਈ ਚੱਕਰ ਨਹੀਂ ਜੀ।
ਤੇ ਬਾਈ ਜਿਹੜੀ ਆਹ ਖੜੀ ਆ,
ਇਹ ਵੀ ਤੇਰਾਂ ਸੱਤ ਆ ਗਿਆ ਜੀ, ਇਹਦੇ ਵੀ ਚਾਰੇ ਪਾਸੇ ਜਾਲੀ ਲਾਉਣੀ ਹੈ ਜੀ, ਇਹਦੇ ਵਿੱਚ ਪਈ ਹੈ ਇਹਦੀ ਜਾਲੀ ਜੀ।
ਉਹ ਕਿਹਦੀ ਜਾਲੀ ਲਾਉਣੀ ਆਪਾਂ ਨੇ?
ਹਾਂਜੀ ਹਾਂਜੀ ਹਾਂਜੀ।
ਠੀਕ ਆ ਜੀ, ਇਹਦੇ ਬਾਰੇ ਵੀ ਦੱਸ ਦਿਓ। ਵਜਨ ਇਹਦਾ ਕਿੰਨਾ? ਪੱਚੀ ਕੁਇੰਟਲ, ਚੌਵੀ ਕੁਇੰਟਲ weight ਆ।
ਨਾ, ਇਹ ਚੌਵੀ ਕੁਇੰਟਲ ਜੀ। ਹਾਂਜੀ, ਇਹ ਦੋ ਲੱਖ ਪੰਦਰਾਂ ਹਜ਼ਾਰ ਦਾ ਦੇ ਦਾਂਗੇ ਜੀ, ਚੱਲਣ ਦੋ ਕੰਮ।
ਲੈ ਵੱਡੀ ਡਿਸਕਾਊਂਟ ਕਰੀ ਜਾਂਦਾ ਕਿ ਸੀਜ਼ਨ ਲੰਘ ਗਿਆ।
ਡਬਲ ਜੈਕ, ਰੇਲ ਦਾ ਹਿੱਸਾ ਪੰਜ ਇੰਚੀ, ਦਸ ਨਟੀਆਂ ਹੱਬਾਂ, ਕੋਈ ਤਾਂ ਹੈ ਹੀ ਨਹੀਂ ਜੀ।
ਹਾਂ, ਓਕੇ।
ਚਾਰੇ ਪਾਸੇ ਜਾਲੀ ਲੱਗੂ ਜੀ ਇਹਦੇ।
ਘਰ ਮੈਂ ਮੈਂ ਕਹਣਾ ਯਾਰ ਦੁਕਾਨ ਤੇ ਜਾਣ ਦੀ ਲੋੜ ਹੀ ਨਹੀਂ, ਉਰੀ ਆਉਣਾ, ਪੰਦਰਾਂ ਮਿੰਟਾਂ ਦੇ ਵਿੱਚ ਮਾਲਕ ਬਣ ਜਾਓ ਗਿਣਿਆ ਕੇ ਪੈਸੇ। ਤੇ ਬਈ ਜਿਹੜਾ ਆਹ ਖੜਾ ਇਹਦਾ ਹਰੇ ਰੰਗ ਦਾ ਟਰਾਲਾ, ਸੋਲਾਂ ਫੁੱਟ ਆ ਗਿਆ।
ਇਹ ਸੋਲਾਂ ਸੱਤ ਆ ਗਿਆ ਜੀ। ਸਾਰਾ ਟਾਟਾ ਦਾ A to Z ਜੀ।
ਅੱਛਾ।
ਸਾਰਾ ਕੁਝ ਟਾਟਾ ਦਾ ਜੀ।
ਟਾਇਰ ਧਰਮੇ ਜਮੀ ਨਵੇਂ ਨੇ।
ਮੈਂ ਕਹਿੰਦਾ ਨਵੇਂ ਵਰਗੇ ਟਾਇਰ, ਅੱਸੀ ਪਚਾਸੀ ਪੈਸੇ ਟਾਇਰ ਕਹਿ ਲਓ ਜੀ।
ਹਾਂ, ਨਵੇਂ ਵਰਗੇ ਤਾਂ ਟਾਇਰ ਪਏ ਨੇ ਬਈ।
ਹਾਂਜੀ ਹਾਂਜੀ। ਚਾਰ ਬੱਤੇ ਡਬਲ ਕਰਕੇ ਲੱਗੇ ਹੋਏ ਨੇ ਜੀ ਇਹ 'ਚ।
ਓਕੇ।
ਤੇ ਮੋਟੇ ਜੈਕ ਨੇ ਜੀ ਇਹ 'ਚ।
ਹੂੰ।
ਚਾਰ ਇੰਚੀ ਹੁੱਕ ਜੀ, ਦੋ ਪੀਸ ਡਾਲਾ ਜੀ।
ਅੱਛਾ। ਓਕੇ।
ਹਾਂਜੀ ਹਾਂਜੀ।
ਵਜਨ ਕਿੰਨਾ ਕੁ ਹੋਊ ਬਈ ਇਹਦਾ?
ਇਹ 'ਚ ਚੌਂਤੀ ਕੁਇੰਟਲ weight ਕੰਡੇ ਚੜ੍ਹ ਲਓ ਜੀ।
ਚੌਂਤੀ ਕੁਇੰਟਲ weight।
ਹਾਂਜੀ ਹਾਂਜੀ।
ਕਹਿੰਦਾ ਖਿੱਚ ਲੈ ਸੋਹਣਾ, ਖਿੱਚੂ ਵੀ ਯਾਰ, ਇਹਨੂੰ ਤਾਂ ਜਾਣ ਵਾਲਾ ਟਰੈਕਟਰ ਹੈ ਨਾ।
ਹੂੰ।
ਉਰੇ ਨਹੀਂ, ਇੱਕ ਦਿਨ ਹੋਰ ਚੀਜ਼ ਦਿਖਾਵਾਂ ਧਰਮੇ ਓਏ।
ਕੋਈ ਤਥਾ ਤਾਂ ਹੈ ਹੀ ਨਹੀਂ ਟਰਾਲੀ ਜੀ।
ਆਹ ਦੇਖ ਯਾਰ, ਉਹ ਤਾਂ ਨਹੀਂ ਆਪਣੇ ਯਾਦ ਰਹਿੰਦੇ, ਚੇਤ ਵਿਸਾਖ ਜੇਠ ਹਾੜ ਸਾਵਣ ਭਾਦੋਂ ਅੱਸੂ ਕੱਤਾ ਮੱਘਰ ਪੋਹ ਮਾਘ ਫੱਗਣ ਦੇਸੀ ਮਹੀਨੇ ਹਨਾ। ਇਹ ਗੱਲ ਬੜੀ ਘੈਂਟ ਆ ਬਾਈ।
ਹਾਂਜੀ।
ਬਾਈ ਇਹ ਕਿੰਨੇ ਦਾ ਦਵਾਂਗੇ ਆਪਾਂ ਸਿਰੇ?
ਦੋ ਤਿੰਨ ਲੱਖ ਪਚਾਸੀ ਹਜ਼ਾਰ ਦਾ।
ਤਿੰਨ ਲੱਖ ਤੇ ਪਚਾਸੀ ਹਜ਼ਾਰ ਦਾ ਮਿੱਤਰੋ।
ਜੈਕ ਵੀ ਇਹ 'ਚ ਗੱਟੂ ਨੇ ਜੀ।
ਅੱਛਾ,
ਹਾਂਜੀ ਹਾਂਜੀ। ਹੁੱਕ ਵੀ ਚਾਰ ਇੰਚੀ ਹੈ ਜੀ।
ਕਮਾਲ ਕਰਤੀ ਬਾਬਾ ਯਾਰ।
ਸਾਰਾ ਮਾਲ ਟਾਟਾ ਦਾ A to Z।
ਬਈ ਯਾਰ ਤੈਨੂੰ ਇੰਨਾ ਤੂੰ ਵੇਚਦੀ ਸਸਤੀ ਆ, ਤੈਨੂੰ ਇਦੋਂ ਸਸਤੀ ਕੌਣ ਬਣਾ ਕੇ ਦੇ ਦਿੰਦਾ?
ਆਪ ਹੀ ਬਣਾਉਂਦੇ ਜੀ।
ਅਸਾਂ ਆਪ ਹੀ ਬਣਾਉਣਾ, ਫਿਰ ਲੇਬਰ ਬਚਦੀ ਆ ਬਈ, ਤਾਂ ਹੀ ਵੇਚੀ ਜਾਂਦਾ। ਮੈਂ ਵੀ ਕਿਹਾ, ਮੈਂ ਕਿਹਾ ਇੰਨੇ ਦਾ ਤਾਂ ਕੋਈ ਬਣਾਉਂਦਾ ਹੀ ਨਹੀਂ, ਉੱਠਦੇ ਹੀ ਨਹੀਂ ਯਾਰ। ਤੇ ਬਈ ਜਿਹੜੀ ਆਹ ਖੜੀ ਆ, ਖੇਤੀ ਵਰਗਾ ਧੰਦਾ ਨਹੀਂ, ਬਾਪੂ ਵਰਗਾ ਬੰਦਾ ਨਹੀਂ ਹੈ।
ਇਹ ਗਿਆਰਾਂ ਸਾਢੇ ਛੇ ਆ ਗਈ ਜੀ। ਹਾਂਜੀ ਹਾਂਜੀ।
ਗਿਆਰਾਂ ਸਾਢੇ ਛੇ।
ਗਿਆਰਾਂ ਸਾਢੇ ਛੇ ਜੀ, ਦਸ ਇੰਚੀ ਚਾਸੀ ਤੇ ਆ, ਚਾਰ ਇੰਚੀ ਹਿੱਸਾ ਜੀ, ਦਸ ਨਟੀ ਹੱਬ ਚ ਆ, ਡੇਢ ਲੱਖ ਰੁਪਏ ਦੀ ਚੱਲਣ ਤੋਂ ਜੀ।
ਹੂੰ। ਓਕੇ, ਠੀਕ ਹੈ। ਡੇਢ ਲੱਖ ਦੀ। ਲੈ, ਚਾਰੇ ਪਾਸੇ ਜਾਲੀ ਆ।
ਚਾਰੇ ਪਾਸੇ ਜਾਲੀ ਜੀ, ਚਾਰੇ ਪਾਸੇ ਜਾਲੀ ਜੀ।
ਲੈ ਮਿੱਤਰੋ ਆ ਜਾਓ ਜੇ ਸਸਤੀਆਂ ਟਰਾਲੀਆਂ ਲੈਣੀਆਂ ਨੇ, ਜਮਾਂ ਹੀ ਨਵੀਆਂ। ਇਹਦਾ ਵਜਨ ਕਿੰਨਾ ਕੁ ਬਈ?
ਇਹ ਚ ਸਵਾ ਸਤਾਰਾਂ ਕੁਇੰਟਲ ਜੀ, ਕੰਡੇ ਚਾੜ ਲਏ ਬੰਦਾ।
ਸਵਾ ਸਤਾਰਾਂ ਕੁਇੰਟਲ।
ਹਾਂਜੀ।
ਤੇ ਜਿਹੜੀ ਆਹ ਖੜੀ ਇਧਰਲੇ ਪਾਸੇ ਉੱਨੀ ਕੁਇੰਟਲ weight।
ਇਹ ਆ ਗਈ ਉੱਨੀ ਕੁਇੰਟਲ ਦੀ ਜੀ, ਮਿੱਟੀ ਵਾਲਾ ਟਰਾਲਾ ਜੀ।
ਹੂੰ।
ਇਹ ਚ ਰੇਲ ਦਾ ਹਿੱਸਾ ਜੀ, ਦਸ ਨਟੀ ਹੱਬ, ਜੈਕ ਮੋਟਾ ਜੀ ਇਹ ਚ ਤੀਹ ਟਨ ਵਾਲਾ, ਹੁੱਕ ਤਿੰਨ ਇੰਚੀ ਜੀ ਇਹਦੀ।
ਓਕੇ ਜੀ, ਠੀਕ ਹੈ ਜੀ। ਹਾਂ।
ਇਹਦੇ ਡਾਲੇ ਦੇ ਥੱਲੇ ਵੀ ਚੈਨਲ ਲੱਗਿਆ ਅੱਠ ਇੰਚੀ ਜੀ।
ਅੱਛਾ।
ਹਾਂਜੀ ਹਾਂਜੀ। ਜੇਸੀਬੀ ਬਾਰੇ ਧੱਕਣ ਧੁੱਕਣ ਵਾਸਤੇ।
ਹਾਂ, ਸਪੈਸ਼ਲ ਉਹ ਲੱਗਿਆ ਹੋਇਆ।
ਹਾਂਜੀ ਹਾਂ, ਇਹ ਸਪੈਸ਼ਲ ਮਿੱਟੀ ਵਾਲੇ। ਹਾਂਜੀ ਹਾਂਜੀ। ਹਿੱਸਾ ਰੇਲ ਦਾ ਜੀ।
ਧਰਮੇ ਵਿੱਚੋਂ ਦਿਖਾਈ ਫਰਸ਼ ਬਈ ਦਾ। ਇਹ ਵੀ ਜਮੀ ਨਵੀਂ ਆ ਬਈ ਇਹ।
ਜਮਾ ਨਵੀਂ ਹੈ ਜੀ।
ਇਹ ਕਿੰਨੇ ਚ ਦਵਾਂਗੇ?
ਇੱਕ ਲੱਖ ਸੱਤਰ ਹਜ਼ਾਰ ਦੀ ਦੇ ਦਾਂਗੇ ਜੀ।
ਇੱਕ ਲੱਖ ਤੇ ਸੱਤਰ ਹਜ਼ਾਰ ਦੀ।
ਉੱਨੀ ਕੁਇੰਟਲ weight ਜੀ।
ਕਹਿੰਦਾ ਮਿੱਟੀ ਬਾਜਾ ਮਾਰਦੀ ਹੈ।
ਹਾਂਜੀ ਹਾਂਜੀ।
ਆ ਜਾਓ ਮਿੱਤਰੋ, ਜਿਹਦਾ ਕੱਡਾ ਬਾਜਾ ਮਾਰਦਾ ਹੈ। ਇੱਕ ਲੱਖ ਤੇ ਸੱਤਰ ਹਜ਼ਾਰ ਰੇਟ ਹੈ, ਉੱਨੀ ਕੁਇੰਟਲ weight ਹੈ।
ਹਾਂਜੀ ਹਾਂਜੀ।
ਓਕੇ।
ਦਸ ਇੰਚੀ ਚਾਸੀ ਤੇ ਜੀ।
ਹਾਂ, ਉਹ ਬੜਾ ਬਈ ਜ਼ਬਰਦਸਤ ਕੰਮ ਕੀਤਾ ਪਿਆ।
ਦੇਖੋ ਗਾਟਾ ਗੂਟਾ ਸਾਰਾ ਲੱਗਿਆ ਹੋਇਆ ਨਾ। ਹਾਂਜੀ।
ਧਰਮੇ ਹੁੱਕ ਵੀ ਜਮੀ ਦੇਖੋ ਕਿੰਨੀ ਮੋਟੀ ਆ।
ਜਮਾ ਨਵੀਂ ਹੁੱਕ ਹੈ ਜੀ।
ਤੇ ਬਈ ਜਿਹੜੀ ਆਹ ਖੜੀ ਇੱਧਰ ਲਾਲ ਜਿਹੇ ਕਲਰ ਦੀ।
ਇਹ ਭਵਾਨੀਗੜ੍ਹ ਸਤਵੰਤ ਆ ਗਈ ਜੀ।
ਹਾਂਜੀ।
ਤੇ ਇਹ ਹੈਗੀ ਸਾਢੇ ਕੁ ਅਠਾਰਾਂ ਕੁਇੰਟਲ ਦੀ ਜੀ।
ਅੱਛਾ।
ਪੂਰੀ ਹੈਵੀ ਮਾਲ ਚ ਇਹ ਵੀ, ਚਾਰ ਇੰਚੀ ਹਿੱਸਾ।
ਹੂੰ।
ਤੇ ਇੱਕ ਲੱਖ ਸੱਠ ਹਜ਼ਾਰ ਦੀ ਚੱਲਣ ਤੋਂ ਜੀ ਇਹ ਵੀ ਨੱਟ।
ਇੱਕ ਲੱਖ ਸੱਠ ਹਜ਼ਾਰ ਦੀ।
ਹਾਂਜੀ।
ਟਾਇਰ ਜਿਹਦੇ ਖਤਮ ਵਾਂਗੂ ਨੇ ਬਾਈ ਹਨਾ?
ਨਹੀਂ ਜੀ, ਖਤਮ ਨਹੀਂ ਹੈਗਾ, ਇੱਕ ਇੱਕ ਸਾਈਜ਼ ਹੋਇਆ।
ਸਾਈ ਕਸਿਆ ਹੋਇਆ।
ਥੱਲੇ ਦੇਖੋ ਮਾੜਾ ਜਿਹਾ।
ਓਕੇ।
ਹਾਂਜੀ ਹਾਂ।
ਇੱਧਰ ਵੀ ਦਿਖਾ ਧਰਮੇ, ਉਹ ਕੰਡੀਸ਼ਨ ਦੀ ਤਾਂ ਬਾਹਲੀ ਚੰਗੀ ਹੈ।
ਭਾਰੀ ਭਾਰੀ ਹੈ ਟਰਾਲੀ ਜੀ ਪੂਰੀ ਐਨ, ਪੱਚੀ ਮਾਡਲ ਟਰਾਲੀ ਹੈ ਜੀ।
ਓਕੇ।
ਹਾਂਜੀ ਹਾਂਜੀ।
weight ਕਿੰਨਾ ਦੱਸਿਆ ਸੀ ਬਾਈ ਦਾ?
ਇਹ ਚ ਅਠਾਰਾਂ ਸੱਠ weight ਆ ਜੀ।
ਅਠਾਰਾਂ ਕੁਇੰਟਲ ਸੱਠ ਕਿਲੋ।
ਜੀ ਜੀ।
ਰੇਟ ਕੀ ਆ ਹੁਣ ਇਹਦਾ?
ਇੱਕ ਲੱਖ ਸੱਠ ਹਜ਼ਾਰ ਦੀ ਦੇ ਦਾਂਗੇ ਜੀ।
ਲੈ ਮਿੱਤਰੋ ਚੱਕੋ ਕਰਾ ਇੱਕ ਲੱਖ ਸੱਠ ਹਜ਼ਾਰ ਦੀ, ਮਾਨਤਾਨ ਹਰੇਕ ਦੇ ਵਿੱਚ ਹੋਊਗਾ।
ਪਹਿਲਾਂ ਪਝੱਤਰ ਪਝੱਤਰ ਹਜ਼ਾਰ ਦੀਆਂ ਵੇਚੀ ਨਹੀਂ ਜਿਹਦੇ ਨਾਲ ਦੀ, ਤਾਂ ਹੁਣ ਚੱਲ ਆਇਆ ਜਿਵੇਂ ਸੌ ਮੌਕਾ ਚੱਲਣ ਤੋਂ ਜਿਹਾ ਸਮਾਂ ਨਾ।
ਸੀਜ਼ਨ ਲੰਘ ਗਿਆ ਵੀ ਪੰਦਰਾਂ ਹਜ਼ਾਰ ਡਿਸਕਾਊਂਟ ਕਰਦਾ। ਹਾਂ, ਤੇ ਜਿਹੜੀ ਇੱਧਰ ਖੜੀ ਆ ਬਾਈ?
ਹਾਂਜੀ। ਤੇ ਇਹ ਵੀ ਗਿਆਰਾਂ ਸਾਢੇ ਛੇ ਆ ਜੀ, ਜਹਾਜ਼ੀ ਫਰਸ਼ ਆ ਜੀ ਇਹ ਚ।
ਹਾਂ,
ਤੇ ਸਵਾ ਲੱਖ ਦੀ ਚੱਲਣ ਦਾ ਜੀ।
ਸਵਾ ਲੱਖ ਦੀ।
ਹਾਂਜੀ, ਜਮਾ ਮੋਟਾ ਫਰਸ਼ ਆ ਜੀ।
ਲੈ ਮਿੱਤਰੋ, ਚੱਕੋ ਕਰਾਂ ਇੱਕ ਲੱਖ ਪੱਚੀ ਹਜ਼ਾਰ ਦੇ ਵਿੱਚ।
ਹਾਂਜੀ ਹਾਂਜੀ।
ਜਿਹੜੇ ਇੱਧਰ ਖੜੀ ਆ ਵੀ ਆਹ ਦਸ਼ਮੇਸ਼?
ਇਹ ਅੱਠ ਇੰਚੀ ਚਾਸੀ ਤੇ ਆ ਗਈ ਜੀ।
ਹਾਂਜੀ।
ਤੇ ਚਾਰ ਇੰਚੀ ਹਿੱਸਾ ਜੀ ਇਹ ਚ।
ਹੂੰ।
ਇੱਕ ਲੱਖ ਤੀਹ ਹਜ਼ਾਰ ਦੀ ਜੀ।
ਹੈਂ?
ਇੱਕ ਲੱਖ ਤੀਹ ਹਜ਼ਾਰ ਦੀ।
ਦੁਬਾਰੇ ਦੱਸੀ, ਕੀ ਕੋਈ ਦੱਸ ਗਿਆ? ਇੱਕ ਲੱਖ ਤੀਹ ਦੀ?
ਇੱਕ ਲੱਖ ਤੀਹ ਹਜ਼ਾਰ ਦੀ ਜੀ।
ਸਾਈਜ਼ ਗਿਆਰਾਂ ਸਾਢੇ ਛੇ?
ਗਿਆਰਾਂ ਸਾਢੇ ਛੇ ਆ, ਸੋਲਾਂ ਕੁਇੰਟਲ ਦੇ ਲਵੇ weight ਆ ਜੀ, ਸੋਲਾਂ ਪਲੱਸ ਹੀ weight ਹੋਊ ਜੀ।
ਓਕੇ, ਤਿੰਨ ਪਾਸੇ ਇਹਦੇ ਆਹ ਜਾਲੀ ਆ।
ਹਾਂਜੀ, ਤਿੰਨ ਪਾਸੇ ਜਾਲੀ ਆ ਜੀ।
ਓਕੇ, ਕਿੰਨੀ ਨਟੀ ਹੱਬ ਚ ਆ ਬਈ ਇਹ?
ਇਹ ਅੱਠ ਨਟੀ ਹੱਬ ਚ ਜੀ।
ਅੱਛਾ, ਜੈਕ ਵੀ ਨੂੰ ਵਧੀਆ ਲੱਗਿਆ ਹੋਇਆ।
ਹਾਂਜੀ ਹਾਂਜੀ। ਹਾਂਜੀ ਹਾਂਜੀ, ਪੂਰਾ ਟੌਪ ਦਾ ਜੀ ਹਨਾ।
ਓਕੇ, ਬੱਤੇ ਬੁੱਤੇ ਵੀ ਠੀਕ ਨੇ ਨਾ?
ਹਾਂਜੀ ਹਾਂ, ਕੋਈ ਘਾਟ ਤਾਂ ਹੈ ਹੀ ਨਹੀਂ ਜੀ।
ਦੁਬਾਰੇ ਦੱਸ ਉਹਨਾਂ ਦਾ ਰੇਟ ਕੀ ਆ?
ਨਵੀਂ ਦਾ ਟਰਾਲੀ ਹੈ ਜੀ, ਇੱਕ ਲੱਖ ਤੀਹ ਹਜ਼ਾਰ ਦੀ ਦੇ ਦਾਂਗੇ ਜੀ।
ਲੈ ਮਿੱਤਰੋ, ਚੱਕੋ ਕਰਾਂ ਯਾਰ ਇੱਕ ਲੱਖ ਤੇ ਪੱਚੀ ਹਜ਼ਾਰ ਦੇ ਵਿੱਚ, ਪੰਜ ਹਜ਼ਾਰ ਤੁਹਾਨੂੰ ਹੋਰ ਛੂਟ ਕਰਾ ਦਿੰਦਾ। ਠੀਕ ਆ ਬਾਈ?
ਚਲੋ ਜਿਵੇਂ ਕਹਿਤਾ ਜੀ।
ਹਾਂ, ਤੇ ਜਿਹੜੀ ਆਹ ਖੜੀ ਆ ਮਿੱਟੀ ਬਾਜਾ ਮਾਰਦੀ?
ਇਹ ਟਰਾਲੀ ਆ ਗਈ ਦਸ ਨਟੀ ਹੱਬਾ ਚ ਆ ਜੀ।
ਹਾਂ।
ਚਾਰ ਇੰਚੀ ਹਿੱਸਾ, ਇੱਕ ਲੱਖ ਪੈਂਤੀ ਹਜ਼ਾਰ ਦੀ ਨੈਟ।
ਅੱਛਾ ਜੀ।
ਹਾਂਜੀ।
ਲੈ ਮਿੱਤਰੋ, ਮੈਂ ਤਾਂ ਯਾਰ ਅੱਜ ਤੱਕ ਟਰਾਲੀ ਨਹੀਂ ਇੰਨੀਆਂ ਸਸਤੀਆਂ ਮਿਲੀਆਂ ਜਿੰਨੀਆਂ ਉਰੇ ਖੜੀਆਂ ਨੇ।
ਉੱਪਰ ਗਾਰਡਰ ਵਾਲੀ ਆ।
ਬਈ ਅੱਗੇ ਕਿਉਂ ਨਹੀਂ ਇੰਨੀਆਂ ਸਸਤੀਆਂ ਟਰਾਲੀਆਂ ਕੇ ਦਿੱਤੀਆਂ ਆਪਾਂ ਇੰਨੀਆਂ ਵੀਡੀਓ ਪਾਉਂਦੀਆਂ?
ਬਸ ਸਮਾਂ ਹੁੰਦਾ ਜੀ।
ਕੱਜ ਉਹੀ ਦਿਆਲ ਹੋਇਆ ਹੋਇਆ।
ਬਸ ਇਹੀ ਮੰਨ ਲਓ ਹੁੰਦਾ।
ਲੈ ਮਿੱਤਰੋ, ਬਾਈ ਨੂੰ ਨਾ ਸੀਜ਼ਨ ਤੋਂ ਪਹਿਲਾਂ ਪਹਿਲਾਂ ਫੇਰ ਭਰ ਦਾਂਗੇ ਆਪਾਂ ਘਰ ਬਾਈ, ਹਨਾ?
ਹਾਂਜੀ ਹਾਂਜੀ ਹਾਂਜੀ, ਭਰਨ ਦੀ ਆ ਜੀ।
ਇਹ ਲੈ ਮਿੱਤਰੋ, ਇੱਕ ਦੋ ਦਿਨਾਂ ਦੀ ਖੇਡ ਹੈ, ਜੇ ਕਿਸੇ ਨੇ ਮੇਲਾ ਲੁੱਟਣਾ ਲੁੱਟ ਲਓ।
ਹਾਂਜੀ।
ਕਦੇ ਫੋਨ ਕਰ ਕਰ ਆਏ ਨਾ ਕਹਦੇ ਬਾਈ ਸਾਨੂੰ ਚਾਹੀਦੀ ਤੀ, ਸਾਨੂੰ ਚਾਹੀਦੀ ਤੀ।
ਇਹ ਟਰਾਲੀ ਆ ਗਈ ਜੀ, ਸਿਰਫ ਇੱਕ ਹਫਤਾ ਚੱਲੀ ਹੋਈ ਆ ਟਰਾਲੀ ਇਹ, ਸਿਰਫ ਇੱਕ ਹਫਤਾ ਜੀ।
ਹਾਂ, ਇੱਕ ਹਫਤਾ।
ਹਾਂਜੀ।
ਹਾਂਜੀ
ਉਹਦੇ ਨਾਲ ਉਹ ਡੇਢ ਲੱਖ ਦੀ ਕਿਹਾ, ਸੇਮ ਉਹੀ ਚੀਜ਼ ਇੱਕ ਲੱਖ ਪੰਤਾਲੀ ਹਜ਼ਾਰ ਦੀ ਜੀ।
ਹਾਂਜੀ। ਲੈ ਮਿੱਤਰੋ, ਪੰਜ ਹਜ਼ਾਰ ਹੋਰ ਘਟ ਗਿਆ, ਇੱਕ ਲੱਖ ਪੰਤਾਲੀ ਹਜ਼ਾਰ ਦੀ।
ਸਵਾ ਸਤਾਰਾਂ ਕੁਇੰਟਲ ਬੰਦਾ ਕੰਡੇ ਚੜ੍ਹ ਕੇ ਲੈ ਜੇ ਜੀ।
ਠੀਕ ਆ, ਜਮਾਂ ਨਵੀਂ ਟਰਾਲੀ ਆ।
ਦਸ ਨਟੀ ਹੱਬ ਚ ਜਮਾ ਨਵੀਂ ਟਰਾਲੀ ਵੈਸੇ ਇੱਕ ਹਫਤਾ ਚੱਲੀ ਹੋਈ ਹੈ ਜੀ।
ਇੱਕ ਹਫਤਾ ਚੱਲੀ ਆ।
ਵਿੱਚੋਂ ਦਿਖਾਈ ਦਰ ਮੜੀ, ਜਮਾ ਸ਼ੀਸ਼ੇ ਵਰਗਾ ਫਰਸ਼ ਨਿਕਲਿਆ ਜਮਾ ਐਨ।
ਦਿਖਾਇਆ ਧਰਮ ਕਿਰਾ ਫਰਸ਼।
ਚਿੱਟਾ ਫਰਸ਼ ਪਿਆ ਜਮਾ ਐਨ।
ਅੱਛਾ, ਹੌਲੀ ਆਓ ਦਿਖਾ ਦੇ, ਦੋ ਹਜ਼ਾਰ ਪੱਚੀ ਮਾਡਲ ਹੈ ਇਹ।
ਹਾਂਜੀ ਹਾਂਜੀ ਹਾਂ, ਪੱਚੀ, ਇੱਕ ਹਫਤਾ ਚੱਲੀ ਜੀ ਬਸ।
ਅੱਛਾ, ਆਹ ਜਾਲੀਆਂ ਕਿਹੜੀ ਟਰਾਲੀ ਦੀਆਂ ਬਾਈ?
ਹਾਂਜੀ। ਇਹ ਉਹ ਲਾਲ ਦੇ ਜੀ, ਸਤਵੰਤ ਵਾਲੀ ਦੇ।
ਅੱਛਾ, ਜਿਹੜੇ ਉਧਰ ਲਾਲ ਖੜੀ ਸੀ।
ਹਾਂਜੀ ਹਾਂ, ਉਹਦੇ ਨੇ ਜੀ।
ਓਕੇ, ਤੇ ਜਿਹੜੀ ਆਹ ਖੜੀ ਆ ਵੀ ਇਧਰ?
ਹਾਂਜੀ। ਇਹ ਬਾਰਾਂ ਸਾਢੇ ਛੇ ਆ ਗਈ ਜੀ।
ਅੱਛਾ, ਬਾਰਾਂ ਸਾਢੇ ਛੇ।
ਸਾਰੀ ਦੋ ਦੋ ਦੇ ਮਾਲ ਚ ਆ ਜੀ।
ਠੀਕ ਆ।
ਮੋਟਾ ਫਰਸ਼ ਆ ਜੀ।
ਹੂੰ।
ਤੇ ਇੱਕ ਲੱਖ ਚਾਲੀ ਹਜ਼ਾਰ ਦੀ ਜੀ।
ਇੱਕ ਲੱਖ ਤੇ ਚਾਲੀ ਹਜ਼ਾਰ ਦੀ।
ਹਾਂਜੀ ਹਾਂਜੀ।
ਇਹਨੂੰ ਜੈਕ ਕਿੰਨੇ ਇੰਚ ਲੱਗਿਆ ਹੋਇਆ?
ਸੱਤ ਇੰਚੀ ਜੀ।
ਓਕੇ, ਅੱਠ ਇੰਚ ਉਹ ਚ ਹੈ।
ਅੱਠ ਨੜੀ ਹੱਬ ਚ ਆ ਜੀ।
ਹੱਬ ਹੱਬ ਚ। ਤੇ ਹਾਂ,
ਸਤਵੰਤ ਦੀ ਬਣੀ ਆ, ਬਾਰਾਂ ਮਾਡਲ ਆ, ਨਾਲ ਦਾ ਰੰਗ ਰੱਪਾ ਜੀ।
ਅੱਛਾ,
ਹਾਂਜੀ।
ਇਹਦਾ ਰੇਟ ਦੱਸਿਆ?
ਇੱਕ ਲੱਖ ਚਾਲੀ ਹਜ਼ਾਰ ਜੀ।
ਇੱਕ ਲੱਖ ਤੇ ਚਾਲੀ ਹਜ਼ਾਰ।
ਜੀ ਜੀ।
ਓਕੇ, ਤੇ ਜਿਹੜੀ ਆਹ ਖੜੀ ਆ ਵੀ ਛੋਟੀ,
ਹਾਂਜੀ। ਇਹ ਜੀਪ ਵਾਲੀ ਟਰਾਲੀ ਆ ਗਈ ਜੀ।
ਇਹਦਾ ਕੀ ਮੰਗਦੇ ਹੋ?
ਇਹ ਮੰਗਣ ਮੰਗਣਾ ਜਿਹੜਾ ਕੋਈ ਮਰਜ਼ੀ ਸੱਠ ਹਜ਼ਾਰ ਦੀ ਦੇ ਦਾਂਗੇ ਜੀ।
ਸੱਠ ਹਜ਼ਾਰ ਦੀ।
ਕਮਾਣੀਆਂ ਲੱਗੀਆਂ ਨੇ, ਨਵੇਂ ਵਰਗੇ ਟਾਇਰ ਨੇ ਜੀ।
ਅੱਛਾ, ਇਹ ਟਰੈਕਟਰ ਮਗਰ ਵੀ ਪੈ ਜਾਂਦੀ ਹੋ ਬਾਈ?
ਹਾਂਜੀ। ਜਿਹਦੇ ਮਰਜ਼ੀ ਮਗਰ ਪਾ ਲਓ ਜੀ।
ਲੈ ਮਿੱਤਰੋ, ਚੱਕੋ ਕਰਾਂ ਸੱਠ ਹਜ਼ਾਰ ਦੇ ਵਿੱਚ ਬਣੀ ਬਣਾਈ ਟਰਾਲੀ।
ਹਾਂਜੀ, ਬੈੱਡ ਲੱਗਿਆ ਹੋਇਆ।
ਇਹਦਾ ਸਾਈਜ਼ ਕੀ ਹੋਊ ਬਾਈ?
ਇਹ ਸਾਢੇ ਪੰਜ ਲੰਬੀ ਆ ਜੀ, ਥੱਲੋਂ ਚੌੜੀ ਚਾਰ ਆ ਜੀ, ਉੱਤੋਂ ਦਾ ਪੰਜ ਵਾਂਗੂ ਆ ਗਈ ਜੀ।
ਹਾਂ,
ਸਾਈਡਰ ਵਜਨ ਨਹੀਂ ਕਰਿਆ ਜੀ, ਵਜਨ ਨਹੀਂ ਕਰਿਆ, ਕਮਾਣੀ ਕਮੂਣੀ ਲੱਗੀ ਹੁੰਦੀ ਸਾਰਾ ਕੁਛ।
ਇਹ ਚ ਵਜਨ ਵੁਜਨ ਇਹ ਚ ਕਿੰਨਾ ਕੁ ਹੋਊਗਾ? ਅੱਛਾ, ਵਜਨ ਨਹੀਂ ਕੀਤਾ। ਆ ਆ ਤਵੀਆਂ ਹੈਰੋਂ ਆ ਵੀ ਵੇਚਣੀਆਂ?
ਸੋਲਾਂ ਦਾ ਸੈੱਟ ਜੀ, ਸਾਢੇ ਪੰਜ ਕੁਇੰਟਲ weight ਆ ਜੀ।
ਹਾਂਜੀ। ਓਕੇ,
ਡਬਲ ਗੰਡੇ ਤਵੇ ਜੀ, ਸਾਰਾ ਬੀਮ ਉਹਦਾ ਲੱਗਿਆ ਹੋਇਆ ਜੀ ਪਾਈਪ ਵਾਲਾ, ਉਹ ਨਹੀਂ ਹੈਗੀ ਵੀ ਐਂਗਲ ਹੈਗੀ।
ਠੀਕ ਹੈ ਜੀ। ਹੂੰ ਹੂੰ।
ਹਾਂਜੀ ਹਾਂ, ਹਿੱਸਾ ਬੀਮ ਲੱਗਿਆ ਹੋਇਆ, ਗੋਬਿੰਦਗੜ੍ਹ ਦੀ ਬਣੀ ਹੁੰਦੀ ਹੈ ਜੀ।
ਗੋਬਿੰਦਗੜ੍ਹ ਦੀ।
ਹਾਂਜੀ, ਪੈਂਹਠ ਹਜ਼ਾਰ ਦੀ ਜੀ। ਜੀ ਹਾਂਜੀ।
ਆਹ ਤਾਂ ਨਹੀਂ ਵੇਚਣੀ?
ਇਹ ਵੀ ਚੱਲਣ ਦਿਓ ਜੀ, ਚੱਲਣ ਦੇ ਕਹਿੰਦਾ।
ਇਹ ਵੀ
ਇਹ ਸੱਤ ਫੁੱਟ ਲੰਬੀ ਹੈ ਜੀ।
ਧਰਮੇ ਉਰੇ ਆ ਵੀ ਬੱਚੇ ਦੇ ਸੋਹਣੀ ਕਿੰਨੀ ਲੱਗਦੀ ਆ।
ਸੱਤ ਇਹਦਾ ਨਿੱਗਰ ਬਹੁਤ ਬਣਾਈ ਹੋਈ ਹੈ ਜੀ।
ਇਹਦੇ ਵੀ ਤਾਂ ਬੜਾ ਵਜਨ ਆ ਜੂ ਬਈ।
ਇਹ ਤਾਂ ਅਸੀਂ ਪਾਉਂਦੇ ਰਹਿੰਦੇ ਜੀ, ਵੀਹ ਵੀਹ ਕੁਇੰਟਲ ਅਸੀਂ ਆਮ ਪਾਉਂਦੇ ਜੀ ਇਹ 'ਚ।
ਹਾਂ, ਮੈਂ ਵੀ ਕਿਹਾ, ਮੈਂ ਕਿਹਾ ਪਿਕਅਪ ਦੀ ਬਾਡੀ ਜਿੱਡੀ ਆ ਇਹ।
ਹਾਂਜੀ ਹਾਂਜੀ। ਨਵੇਂ ਨਵੇਂ ਟਾਇਰ ਨੇ ਜੀ, ਤੇ ਇਹ 'ਚ ਤਾਂ weight ਬਹੁਤ ਆ ਜੀ, ਇਹਦਾ ਤਾਂ ਨਹੀਂ ਪਤਾ ਦਸ ਕੁਇੰਟਲ ਦੇ ਲਵੇ ਨਹੀਂ, ਅੱਠ ਨੌ ਦਾ ਜ਼ਰੂਰ ਆ ਜੀ।
ਟਾਇਰ ਟੂਰ ਵੀ ਪਿਕਅਪ। ਹੂੰ। ਅੱਛਾ, ਇਹ ਕੀ ਇਹਦਾ ਕੀ ਮੰਗੋਗੇ ਫਿਰ ਹੁਣ?
ਹਾਂਜੀ ਹਾਂ। ਇਹ ਪਝੱਤਰ ਹਜ਼ਾਰ ਦੀ ਦੇ ਦਾਂਗੇ ਜੀ, ਮੰਗੀ ਤਾਂ ਜਿਹੜਾ ਕੋ ਮਰਜ਼ੀ ਹੈ ਜੀ।
ਪਝੱਤਰ ਹਜ਼ਾਰ ਦੀ।
ਹਾਂਜੀ ਹਾਂਜੀ। ਇਹ ਬਾਰਾਂ ਫੁੱਟੀ ਆ ਗਈ ਜੀ, ਮੱਛੀ ਹੁੱਕ 'ਚ ਜੀ, ਦਸ ਇੰਚੀ ਚਾਸੀ ਦੇ ਜੀ, ਰੇਲ ਦਾ ਹਿੱਸਾ ਜੀ ਇਹ 'ਚ।
ਅੱਛਾ, ਇਹ ਬਾਰਾਂ ਫੁੱਟੀ ਆ। ਹਾਂਜੀ। ਹੂੰ। ਹਿੱਸਾ ਰੇਲ ਦਾ।
ਹਾਂਜੀ ਹਾਂਜੀ।
ਇਹਦਾ ਵਜਨ ਕਿੰਨਾ ਕੁ ਹੋਣਾ ਬਾਈ?
ਅਮ ਹੋਣਾ ਜੀ ਚੌਦਾਂ ਕੁਇੰਟਲ ਦੇ ਲਗਭਗ ਮੰਨ ਕੇ ਚੱਲੋ ਜੀ, ਇਹੋ ਜਿਹਾ ਕੁਛ ਹੋਊ ਜੀ।
ਚੌਦਾਂ ਕੁਇੰਟਲ। ਇਹ ਇਹ ਹਾਂ,
ਤਿੰਨ ਇੰਚੀ ਹੁੱਕ ਆ ਜੀ ਇਹ 'ਚ, ਪੂਰੀ ਹੈਵੀ ਹੈ ਜੀ ਹਨਾ ਪੱਠਾ।
ਕਿੰਨੇ ਦੀ ਬਣੂ ਬਾਈ ਇਹ?
ਇਹ ਇੱਕ ਲੱਖ ਤੀਹ ਹਜ਼ਾਰ ਦੀ ਦੇ ਦਾਂਗੇ ਜੀ।
ਇੱਕ ਲੱਖ ਤੇ ਤੀਹ ਹਜ਼ਾਰ ਦੀ।
ਬਾਰਾਂ ਸਾਢੇ ਛੇ ਆ ਜੀ, ਦਸ ਇੰਚੀ ਚਾਸੀ ਦੇ ਰੇਲ ਦਾ ਹਿੱਸਾ, ਟਾਇਰ ਟੂਰ ਪੂਰੇ ਟੌਪ ਦੇ ਆਣ ਜੀ।
ਹਾਂਜੀ, ਠੀਕ ਆ।
ਹਾਂਜੀ ਹਾਂਜੀ।
ਤੇ ਜਿਹੜੀ ਇੱਧਰ ਖੜੀ ਆ ਆਹ?
ਇਹ ਗਿਆਰਾਂ ਸਾਢੇ ਛੇ ਆ ਗਈ ਜੀ।
ਓਕੇ।
ਇਹ ਅੱਠ ਇੰਚੀ ਚਾਸੀ ਦੇ ਜੀ, ਇਹ 'ਚ ਚਾਰ ਇੰਚੀ ਹਿੱਸਾ ਜੀ, ਤੇ ਇਹ ਨੈਟ ਪਚਾਸੀ ਹਜ਼ਾਰ ਦੀ ਦੇ ਦਾਂਗੇ ਜੀ।
ਹੂੰ। ਠੀਕ ਆ। ਪਚਾਸੀ ਹਜ਼ਾਰ ਦੀ।
ਹਾਂਜੀ ਹਾਂਜੀ।
ਤੇ ਆ ਜਿਹੜਾ ਆ ਖੜਾ ਬਿਨਾਂ ਰੰਗ ਵਾਲਾ ਟਰਾਲਾ?
ਇਹ ਅੱਜੇ ਤਿਆਰ ਹੋਇਆ ਜੀ ਬਸ।
ਅਸੀਂ ਅੱਜ ਹੀ ਤਿਆਰ ਕਰਾਇਆ।
ਹਾਂਜੀ ਹਾਂ।
ਠੀਕ ਹੈ ਜੀ।
ਇਹ ਬਾਰਾਂ ਸਾਢੇ ਛੇ ਜੀ, ਸਾਢੇ ਇੱਕੀ ਕੁਇੰਟਲ weight ਆ ਜੀ ਇਹ 'ਚ।
ਹੂੰ। ਸਾਢੇ ਇੱਕੀ ਕੁਇੰਟਲ weight ਟੈ।
ਹਾਂਜੀ, ਰੇਲ ਦਾ ਹਿੱਸਾ ਜੀ, ਦਸ ਨਟੀ ਹੱਬ ਜੀ, ਮੋਟਾ ਜੈਕ ਆ ਜੀ, ਤਿੰਨ ਇੰਚੀ ਹੁੱਕ ਆ ਜੀ, ਲੇਜ਼ਰ ਕਟਿੰਗ ਵਾਲਾ ਬੈੱਡ ਜੀ ਇਹਦੇ ਵੀ।
ਅੱਛਾ, ਰੇਲ ਦਾ ਹਿੱਸਾ। ਠੀਕ ਆ। ਹੂੰ। ਠੀਕ ਆ ਜੀ। ਓਕੇ।
ਹਾਂਜੀ, ਇਹਦਾ ਟੌਪ ਦਾ ਬਣ ਜੂ ਮਾੜਾ ਰੰਗ, ਚਾਰੇ ਪਾਸੇ ਜਾਲੀ ਜੀ, ਮਾੜਾ ਪੇਂਟ ਹੋਣ ਦੋ ਜੀ, ਇਹਦਾ ਹੱਸੂ ਜੀ।
ਜਾਂ ਇਹਨੂੰ ਆਪਾਂ ਜਾਲੀ ਜੂਲੀ ਤਾਂ ਲਾ ਕੇ ਦਵਾਂਗੇ? ਨਹੀਂ, ਜੇ ਹੁਣ ਇਹਨੂੰ ਰੰਗ ਕਰਕੇ ਆਪਾਂ ਕਿੰਨੇ ਦੀ ਦਵਾਂਗੇ ਜੇ ਕਿਸੇ ਨੇ ਆਈ ਲੈ ਜਾਣੀ ਹੋਈ?
ਇਹਦਾ ਬਾ ਰੰਗ ਹੋ ਜੂ ਸਵੇਰੇ ਜੀ, ਐਂ ਲੈ ਜਾਣ ਵਾਲਾ ਤਾਂ ਟਾਈਮ ਹੀ ਨਹੀਂ ਹੈਗਾ, ਇੰਨਾ ਟਾਈਮ ਨਹੀਂ ਜੀ।
ਅੱਛਾ, ਠੀਕ ਆ। ਮਤਲਬ ਸੱਜਣ ਦੇ ਆਉਣ ਤੋਂ ਪਹਿਲਾਂ ਤਾਂ ਆਪਾਂ ਰੰਗ ਕਰ ਦਾਂਗੇ।
ਰੰਗ ਹੋ ਜੂ ਜੀ, ਇਹਦੇ ਮਿਲਕੀ ਵਾਈਟ ਰੰਗ ਹੋਊਗਾ ਜੀ, ਉਹ ਟਰਾਲੀ ਨਾਲ ਦਾ ਜੀ।
ਹਾਂਜੀ, ਓਕੇ।
ਹਾਂਜੀ ਹਾਂਜੀ ਹਾਂਜੀ।
ਰਾਤੋਂ ਰਾਤੀ ਤਿਆਰ ਕਰ ਦਿੰਨੇ ਆ, ਦਿਨ ਚੜ੍ਹਦੇ ਨੂੰ ਟਰਾਲੀ ਤਿਆਰ ਕਰਕੇ ਖੜਾ ਦਿੰਨੇ ਆ।
ਤਿਆਰ ਆ ਜੀ। ਹਾਂਜੀ,
ਬਈ ਟਾਇਰ ਆਪਾਂ ਇਹਦੇ ਨਾਲ ਇਹੀ ਦਵਾਂਗੇ, ਇਹੀ ਰਿਮ ਮਿਲਣਗੇ।
ਇਹੀ ਟਾਇਰ ਨੇ ਜੀ, ਇਹੀ ਰਿਮ ਜੀ ਸਾਰਾ ਕੁਝ। ਤੇ ਇੱਕ ਲੱਖ ਅੱਸੀ ਹਜ਼ਾਰ ਦੀ ਟਰਾਲੀ ਦੇ ਦਾਂਗੇ, ਮੁੱਲ ਜਿੰਨਾ ਮਰਜ਼ੀ ਕਰਾ ਲਓ ਜੀ।
ਰੇਟ ਕੀ ਹੈ ਇਹਦਾ? ਇੱਕ ਲੱਖ ਤੇ ਅੱਸੀ ਹਜ਼ਾਰ। ਸਾਈਜ਼ ਹੈਗਾ ਬਾਰਾਂ।
ਸਾਢੇ ਇੱਕੀ ਕੁਇੰਟਲ weight ਚਾੜ ਲਿਓ ਕੰਡੇ ਜੀ।
ਓਕੇ ਓਕੇ, ਬਾਰਾਂ ਸਾਢੇ ਛੇ ਦਾ ਸਾਈਜ਼।
ਬਾਰਾਂ ਸਾਢੇ ਛੇ ਆ ਜੀ। ਹੁੱਕਾ ਦੇਖੋ ਕਹੀ ਲੱਗੀ ਆ ਨਾ ਟਰਾਲੀ ਪਿੱਛੇ ਰੇਲ।
ਓਕੇ ਓਕੇ। ਤੇ ਜਿਹੜਾ ਆ ਇਹਦੇ ਟਰੈਕਟਰ ਜਿਹਾ ਰਹਿ ਗਿਆ ਵਿੱਚ ਆਹ ਖੜਾ, ਇਹ ਤਾਂ ਨਹੀਂ ਵੇਚਣਾ?
ਇਹ ਵੀ ਵੇਚ ਦਾਂਗੇ ਜੀ ਦੋ ਸੌ ਪੈਂਹਠ ਜੀ, ਚੌਕੜਾ ਨਵਾਂ ਜੀ, ਹਰਿਆਣਾ ਨੰਬਰ, ਫਸਟ ਪਾਰਟੀ, ਇੰਜਨ ਗੇਅਰ ਦਾ ਪੂਰਾ ਟੌਪ ਜੀ ਹੈ ਨਾ।
ਆਹ ਟਰੈਕਟਰ ਦੋ ਸੌ ਪੈਂਹਠ ਮਹਿੰਦਰਾ। ਹਾਂ, ਉਹ ਧਰਮੇ ਸਹੀ ਹੈ। ਅੱਛਾ, ਇਹਦੀ ਸੈਲਫ ਮਾਰੀ ਪਈ ਥੋੜੀ ਜੀ, ਕਿਤੇ ਕੱਲਾ ਟਰਾਲੀਆਂ ਢੋਣ ਵਾਸਤੇ ਤਾਂ ਨਹੀਂ ਰੱਖਿਆ ਹੋਇਆ ਵੀ ਕੰਮ ਦਊ ਅਗਲੇ ਨੂੰ।
ਉਹ ਤਾਂ
ਹਾਂ, ਇਹ ਬੜਾ ਜੱਟ ਵੈਟ ਕੱਬਾ ਹੋਏ। ਕਰੀ ਸਟਾਰਟ ਬਾਈ ਨੂੰ, ਆ ਰੇਸ ਦਿਓ, ਕਰ ਦੋ ਬੰਦ। ਮਾਡਲ ਕਿੰਨਾ ਦੱਸਿਆ ਸੀ?
ਇਹ ਅਠਾਨਵੇਂ ਜੀ, ਅਠਾਨਵੇਂ ਮਾਡਲ ਹੈ, ਹਰਿਆਣਾ ਨੰਬਰ ਆ, ਫਸਟ ਪਾਰਟੀ ਦਾ ਜੀ।
ਅਠਾਨਵੇਂ ਮਾਡਲ ਹੈ, ਐਚ ਆਰ ਨੰਬਰ ਹੈ, ਚਾਰੇ ਟਾਇਰ ਨਵੇਂ ਨੇ, ਇੰਜਨ ਗੇਅਰ ਦਾ ਓਕੇ ਹੈ।
ਚੌਕੜਾ ਨਾ, ਇੰਜਨ ਗੇਅਰ ਦਾ ਪੂਰਾ ਸੁੱਕਾ ਜਮਾ ਜੀ ਹੈ ਨਾ।
ਬਾਈ ਕੀ ਇਹਦਾ ਕੀ ਡਿਮਾਂਡ ਹੈ?
ਮੁੱਲ ਜਿੰਨਾ ਮਰਜ਼ੀ ਕਰਾ ਲਓ, ਸਵਾ ਲੱਖ ਦਾ ਜੀ।
ਇੱਕ ਲੱਖ ਤੇ ਪੱਚੀ ਹਜ਼ਾਰ ਦਾ।
ਚੌਕੜਾ ਕੰਪਨੀ ਦਾ ਨਵਾਂ ਜੀ।
ਓਕੇ।
ਹਾਂਜੀ।
ਸੀਏਟ ਦੇ ਟਾਇਰ ਨੇ ਚਾਰੇ ਹਨਾ, ਮੂਹਰੇ ਐਮ ਆਰ ਐਫ ਹੈ, ਮਗਰ ਸੀਏਟ ਹੈ।
ਸੀ ਮੂਹਰੇ ਐਮ ਆਰ ਐਫ ਜੀ। ਹਾਂਜੀ ਹਾਂਜੀ।
ਇੱਕ ਲੱਖ ਤੇ ਪੱਚੀ ਹਜ਼ਾਰ ਇਹਦੀ ਡਿਮਾਂਡ ਹੈ।
ਹੂੰ।
ਆ ਜਿਹੜੇ ਆ ਪੈਣੇ ਜਾਂ ਤਾਂ ਆਪਣਾ।
ਇਹ ਅੱਠ ਫੁੱਟੇ ਰੂਟਾਵੀਟਰ ਆ ਗਏ ਦੋਨੇ ਜੀ।
ਹਾਂਜੀ,
ਤੇ ਉੱਨੀ ਮਾਡਲ ਨੇ ਜੀ ਇਹ।
ਇਹ ਕਿਹੜਿਆਂ ਦੇ ਨੇ ਉਹ ਇਹ ਧੀਮਾਨ?
ਇੱਕ ਧੀਮਾਨ ਆ ਜੀ, ਇੱਕ ਸ- ਅਹ ਪਰਮ ਧੂਰੀ ਜੀ।
ਹਾਂ, ਓਕੇ।
ਹਾਂਜੀ, ਪੈਂਹਠ ਹਜ਼ਾਰ ਦਾ ਜਿਹੜਾ ਮਰਜ਼ੀ ਲੈ ਜਾਓ ਨੈਟ ਜੀ, ਮੁੱਲ ਜਿੰਨਾ ਮਰਜ਼ੀ ਕਰ।
ਅੱਠ ਅੱਠ ਫੁੱਟੇ ਨੇ ਇਹ?
ਅੱਠ ਅੱਠ ਫੁੱਟ ਨੇ ਜੀ, ਦੋਵੇਂ ਪਾਸੇ ਤਵੀਆਂ, ਫੁੱਲ ਗਾਰੰਟੀ ਆ ਚੱਲਣ ਦੀ ਐਨ, ਦੋਵੇਂ ਚਲਾ ਕੇ ਚੈੱਕ ਕਰਕੇ ਲੈਂਦੇ ਹੋਏ।
ਹਾਂ, ਠੀਕ ਹੈ ਜੀ। ਤੇ ਜਿਹੜੇ ਆਹ ਵੀ ਆ?
ਇਹ ਕੱਦੂ ਵਾਲੀ ਹੈਰੋ ਆ ਗਈ ਜੀ, ਸੋਲਾਂ ਦਾ ਸੈੱਟ ਆ ਜੀ ਇਹ।
ਹਾਂ, ਹੂੰ,
ਤੇ ਇਹ ਅਠਾਈ ਹਜ਼ਾਰ ਦਾ ਦੇ ਦਾਂਗੇ ਜੀ, ਅਠਾਈ ਹਜ਼ਾਰ ਦਾ ਦੇ ਦਾਂਗੇ ਜੀ।
ਅਠਾਈ ਹਜ਼ਾਰ ਦਾ। ਓਕੇ।
ਹਾਂਜੀ ਹਾਂਜੀ।
ਤੇ ਹੋਰ ਤਾਂ ਨਹੀਂ ਕੋਈ ਚੀਜ਼ ਰਹਿੰਦੀ?
ਉਧਰ ਹਲ ਪਏ ਨੇ ਜੀ।
ਉਧਰ ਪੈਣੇ ਹਲ।
ਹਾਂਜੀ,
ਤੇ ਲੈ ਮਿੱਤਰੋ, ਹਲ ਵੀ ਤੁਹਾਨੂੰ ਦਿਖਾਉਣੇ ਆ। ਇਹਨਾਂ ਦਾ ਕੀ ਹਿਸਾਬ ਕਿਤਾਬ ਆ?
ਗਿਆਰਾਂ ਦੇ ਹਲ ਨੇ ਜੀ ਇਹ ਦੋਨੇ, ਜਿਹੜਾ ਮਰਜ਼ੀ ਲੈ ਜਾਓ ਉੱਨੀ ਹਜ਼ਾਰ ਦਾ ਜੀ,
ਹਾਂਜੀ, ਜਿਹੜਾ ਮਰਜ਼ੀ ਉੱਨੀ ਹਜ਼ਾਰ ਦਾ।
ਉੱਨੀ ਹਜ਼ਾਰ ਦਾ ਇੱਕ।
ਓਕੇ,
ਪੂਰੇ ਖੁੱਲੀ ਫਰੇਮ ਦੇ ਨੇ ਜੀ, ਕੋਈ ਵਿੰਗ ਬਾਲ ਨਹੀਂ ਹੈਗਾ, ਕੋਈ ਫਾਲੇ ਨਹੀਂ ਘੱਟ ਹੈਗੇ ਜੀ, ਚੈਨਰ ਦੋਨਾਂ ਨਾਲ ਲੱਗੇ ਹੋਏ ਨੇ।
ਠੀਕ ਹੈ ਜੀ। ਹੂੰ, ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਲੈ ਮਿੱਤਰੋ, ਕਰੋ ਸੰਪਰਕ, ਦੁਬਾਰਾ ਦੱਸ ਦਿੰਨਾ, ਪਿੰਡ ਵਾਲੀਆਂ ਨੇੜੇ ਸੰਗਰੂਰ ਪੈ ਜਾਂਦਾ। ਬਾਈ ਸੀਰੇ, ਆਪਣਾ ਮੋਬਾਈਲ ਨੰਬਰ ਕਿਹੜਾ?
ਚੁਰਾਨਵੇਂ ਸੀ ਪੈਂਤੀ ਜੀ, ਚੌਦਾਂ ਚਾਰ ਬਿਆਲੀ।
ਹਾਂ, ਓਕੇ। ਤੇ ਬਾਕੀ ਨੰਬਰ ਸਕਰੀਨ ਤੇ ਚੱਲਦਾ, ਕੋਈ ਹੋਰ ਜਾਣਕਾਰੀ ਲੈਣੀ ਆ ਤਾਂ ਵੀ ਸੰਪਰਕ ਕਰ ਲਿਓ।
ਹਾਂਜੀ
ਤੁਹਾਡੇ ਲਵੇ ਕੋਈ ਖੇਤੀਬਾੜੀ ਦਾ ਸੰਦ ਵਿਕਾਊ ਹੈ, ਵੇਚਣਾ ਤੁਸੀਂ ਨੇ, ਤਾਂ ਵੀ ਸੰਪਰਕ ਕਰ ਲਿਓ, ਹਨਾ ਬਈ?
ਹਾਂਜੀ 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 ਹਾਂਜੀ
ਹਾਂ, ਜੇ ਕੋਈ ਟਰਾਲੀ ਤੁਹਾਡੇ ਲਵੇ ਮਾੜੀ ਹੈ ਜਾਂ ਕੋਈ ਖੇਤੀਬਾੜੀ ਦਾ ਸੰਦ ਵਾਧੂ ਆ, ਤੁਸੀਂ ਉਹ ਵਿੱਚ ਕਟਵਾ ਕੇ ਜਾਣਾ ਤਾਂ ਵੀ ਟਰਾਲੀ ਲਿਜਾ ਸਕਦੇ ਹੋ, ਹਨਾ?
ਹਾਂਜੀ ਹਾਂਜੀ ਰੱਖ ਲਾਂਗੇ ਜੀ, ਰੱਖ।
ਵਿੱਚ ਵੀ ਰੱਖ ਲਾਂਗੇ ਆਪਾਂ। ਹਾਂ, ਕਰੋ ਸੰਪਰਕ ਮਿੱਤਰੋ।
ਓਕੇ।